ਥਾਣਾ ਗੋਰਾਇਆਂ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ 500-500 ਰੁਪਏ ਦੇ ਨੋਟ, ਕੁੱਲ 1,20,000 ਰੁਪਏ ਜਾਅਲੀ ਕਰੰਸੀ ਨੋਟ ਬਰਾਮਦ ਕੀਤੇ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਸਿਕੰਦਰ ਸਿੰਘ ਵਿਰਕ, ਮੁੱਖ ਅਫਸਰ ਥਾਣਾ ਗੁਰਾਇਆਂ ਨੇ ਦੱਸਿਆ ਕਿ ਏਐਸਆਈ ਸੁਭਾਸ਼ ਕੁਮਾਰ, ਚੌਂਕੀ ਇੰਚਾਰਜ ਧੁਲੇਤਾ, ਥਾਣਾ ਗੁਰਾਇਆਂ, ਜ਼ਿਲ੍ਹਾ ਜਲੰਧਰ ਨੇ ਸਮੇਤ ਸਾਥੀ ਕਰਮਚਾਰੀਆਂ ਦੇ ਨਾਲ ਬੜਾ ਪਿੰਡ ਤੋਂ ਮਹਿਕਪ੍ਰੀਤ ਸਿੰਘ ਪੁੱਤਰ ਭੁਪਿੰਦਰ ਸਿੰਘ ਵਾਸੀ ਤਲਾਬਾ ਥਾਣਾ ਜੰਡਿਆਲਾ ਗੁਰੂ ਨੂੰ ਕਾਬੂ ਕਰਕੇ ਉਨ੍ਹਾਂ ਪਾਸੋਂ ਜਾਅਲੀ ਕਰੰਸੀ 500-500 ਰੁਪਏ ਦੇ ਨੋਟ ਬਰਾਮਦ ਕੀਤੇ ਹਨ। ਹੋਰ ਕੀ ਕਿਹਾ, ਆਓ ਸੁਣੋ।
ਸਰ, ਜਾਅਲੀ ਕਰੰਸੀ ਬਾਰੇ ਦੱਸਿਓ।
ਹਾਂਜੀ, ਇੱਕ ਸਾਨੂੰ ਹੋਰ ਵੀ ਬੜੀ ਵਧੀਆ ਸਫਲਤਾ ਹਾਸਲ ਹੋਈ, ਜਿਹੜਾ ਇੱਕ ਨੌਜਵਾਨ ਮਹਿਕਪ੍ਰੀਤ ਸਿੰਘ ਆ ਔਰ ਮੱਲੀਆਂ ਦਾ ਰਹਿਣ ਵਾਲਾ ਹੈਗਾ, ਆਪਣੇ ਅੰਮ੍ਰਿਤਸਰ ਲਾਗੇ ਦਾ। ਉਹ ਨੋਵਾ ਗੱਡੀ ਦੇ ਵਿੱਚ ਘੁੰਮ ਰਿਹਾ ਸੀਗਾ, ਜਿਹਨੂੰ ਸਾਡੇ ਚੌਂਕੀ ਇੰਚਾਰਜ ਧੁਲੇਤਾ ਸੁਭਾਸ਼ ਜੀ ਵੱਲੋਂ ਇਹਨੂੰ ਜਿਹੜਾ ਤਲਾਸ਼ੀ ਕਰਕੇ ਗ੍ਰਿਫਤਾਰ ਕੀਤਾ, ਜਿਹਦੇ ਕੋਲ ਸਾਨੂੰ ਤਕਰੀਬਨ 1,20,000 ਰੁਪਈਆ ਜਾਅਲੀ ਕਰੰਸੀ ਜਿਹੜੀ ਆ, 5-500 ਦੇ ਨੋਟ ਜਿਹੜੇ ਉਹ ਬਰਾਮਦ ਹੋਏ ਨੇ। ਉਸ ਸੰਬੰਧੀ ਵੀ ਅਸੀਂ ਜਿਹੜਾ ਮੁਕੱਦਮਾ ਦਰਜ ਕਰ ਲਿਆ ਔਰ ਉਹਦੀ ਵੀ ਤਫਤੀਸ਼ ਅੱਗੋਂ ਜਾਰੀ ਆ।
ਸਰ, ਪਹਿਲਾਂ ਇਹ ਨੋਟਬੰਦੀ ਵਾਲਾ ਜਿਹੜਾ ਨਕਲੀ ਨੋਟ ਹੈ, ਪਹਿਲਾਂ ਵੀ ਬੰਦੇ ਤੇ ਕੋਈ ਹੈਗਾ ਪਰਚਾ?
ਨਹੀਂ, ਇਹਨਾਂ ਦੇ ਖਿਲਾਫ ਪਹਿਲਾਂ ਹੀ ਪਰਚਾ ਦਰਜ ਆ ਔਰ ਪਹਿਲੇ ਪਰਚੇ 'ਚ ਹੀ ਇਹ ਜਿਹੜੇ ਫੜੇ ਗਏ ਨੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।